ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਰੰਧਾਵਾ ਡੇਅਰੀ ਫਾਰਮ ਇੱਥੋਂ ਕਵਰ ਕਰਦੇ ਪਏ ਆ। ਵੀਰ ਬਰੀਡ ਤੇ ਕੰਮ ਕਰਦੇ ਪਏ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਗਿਆ ਬੀਲਾ। ਅੱਜ ਦੋ ਦਿਖਾਉਣੇ ਝੋਟੀਆਂ ਤੁਹਾਨੂੰ। ਇੱਕ ਪਾਰਟ ਦੇ ਵਿੱਚ ਆਪਾਂ ਇੱਕ ਦੀ ਚੁਆਈ ਕਰਾਂਗੇ, ਨੈਕਸਟ ਦੂਜੇ ਪਾਰਟ 'ਚ ਦੂਜੀ ਚੁਆਈ। ਪੰਦਰਾਂ ਪੰਦਰਾਂ ਸੋਲਾਂ ਸੌ ਲੀਟਰ ਦੁੱਧ ਹਾਜ਼ਰਾ, ਵੀਡੀਓ ਵਿੱਚ ਮਿਣ ਕੇ ਦਿਖਾਵਾਂਗੇ। ਪਿੱਛੇ ਹੈਗੀ ਆ ਸੈਕਸਡ ਸੀਮਨ ਦੀ ਬੱਚੀ, ਸਟਾਰਟਿੰਗ ਦਿਖਾਉਂਦੇ ਪਏ ਆ, ਤੇ ਇੱਕ ਹੈਗੀ ਆ ਐਚ ਐਫ ਬੈੜ ਤਾਜੀ ਸੂਈ ਵੀ। ਪਹਿਲਾਂ ਆਪਾਂ ਸਟਾਰਟਿੰਗ ਕਰਦੇ ਆ ਝੋਟੀ ਤੋਂ, ਤੇ ਟੌਪ ਕਲਾਸ ਦੇ ਨਗੀਨੇ ਆ, ਤਿੰਨ ਖੜਿਆ ਵੀਰ ਕੋਲੇ ਪਸ਼ੂ ਵਿਕਰੀ ਵਾਲੇ। ਐਚ ਐਫ ਬੈੜ ਜਿਵੇਂ ਸਾਹਮਣੇ ਸਕਰੀਨ ਤੇ ਆਪਾਂ ਦੇਖੀ ਜਾਂਦੇ ਆ, ਇਹਦੇ ਬਾਰੇ ਵੀਰ ਤੋਂ ਪੁੱਛਦੇ ਆ ਕਿੰਨਵਾਂ ਦਿਨ ਸੂਈ ਨੂੰ ਹੋ ਗਿਆ। ਪਹਿਲਾਂ ਆਪਾਂ ਗੱਲ ਕਰਦੇ ਆ ਝੋਟੀ ਬਾਰੇ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਝੋਟੀ ਦੀ। ਪਹਿਲਾਂ ਬੱਚਾ ਆ ਗਿਆ ਪਿੱਛੇ ਫੀਮੇਲ ਕਾਫ, ਲੇਵਾ ਵਗੈਰਾ ਦੇਖੋ ਚਵਾਈ ਹੋਣ ਤੋਂ ਪਹਿਲਾਂ ਦਾ। ਚਵਾਈ ਆਪਾਂ ਕਰਕੇ ਦਿਖਾਵਾਂਗੇ, ਸ਼ਾਮ ਦਾ ਟਾਈਮ ਆ। ਸੋ ਮੂੰਹ ਮੱਥਾ ਫੇਸ ਕੁਆਲਿਟੀ ਦੇਖ ਸਕਦੇ ਹੋ, ਪੂਰੇ ਕੱਦ ਬੈੱਡ ਜਿੰਦ ਜਾਨ ਵਾਲੀ, ਖਿੱਚ ਕੇ ਚਲੀ ਜਾਂਦੀ ਆ, ਜਾਣ ਦੇ ਚ ਅੰਨੀ ਜਾਣਾ, ਜਹਾਜ਼ ਨਹੀਂ ਜਾਣ ਝੋਟੀ ਦੇ ਵਿੱਚ, ਤੇ ਬਟਨ ਵਾਲੀ ਝੋਟੀ ਆ। ਥਣ ਥੁਣ ਦੇਖੋ, ਕਿਆ ਬਾਤ ਆ, ਮੂਰਤ ਵਰਗੀ ਝੋਟੀ। ਆਓ ਅੱਗੇ ਆਪਾਂ ਕਰਦੇ ਆ ਚਵਾਈ ਸ਼ੁਰੂ ਤੇ ਕਰਦੇ ਆ ਵੀਰ ਨਾਲ ਗੱਲਾਂ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਤੇ ਬੱਚਾ ਹੈਗਾ ਪਿੱਛੇ ਫੀਮੇਲ ਕਾਫ। ਸੋ ਦੇਖੋ ਹੁਣ ਆਪਾਂ ਧਾਰਾ ਧੂਰਾ ਮਾਰ ਕੇ ਸਾਰਾ ਕੁਝ ਸੈੱਟ ਵੈਟ ਕਰਕੇ ਹੁਣ ਚਵਾਈ ਕਰਕੇ ਦਿਖਾਵਾਂਗੇ। ਦੇਖੋ ਵਧੀਆ ਬੱਚਾ ਚੜ੍ਹਦੇ, ਕੋਈ ਔਲ ਫੈਲ ਨਹੀਂ, ਕੋਈ ਹੋਰ ਨਹੀਂ ਕਿਸੇ ਗੱਲ ਦੀ ਦਿੱਕਤ। ਸੋ ਦੋਸਤੋ ਖਾਲੀ ਬਾਲਟੀ ਦੇਖ ਸਕਦੇ ਹੋ, ਕਰ ਦੋ ਬਾਈ ਚਵਾਈ ਸ਼ੁਰੂ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਹੈਗਾ ਆਪਣਾ ਚਰਨਜੋਤ ਸਿੰਘ, ਪਿੰਡ ਬੀਲਾ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਆ ਗਿਆ ਬੀਲਾ। ਤੇ ਪਹਿਲਾਂ ਆਪਾਂ ਪਸਮਾ ਵਗੈਰਾ ਦੇਖੋ ਝੋਟੀਆਂ ਜਮਾ, ਕਿਆ ਬਾਤ ਆ।
ਧਾਰ ਦਿਖਾ ਦੇ ਬਾਈ ਗੰਨੇ ਵਰਗੀ।
ਮਾੜੇ ਹੱਥ ਛੱਡੀ ਮਾੜੇ। ਸੋ ਪਸਮਾ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਸੋਹਣਾ। ਤੇ ਜਿਹੜੇ ਆਪਾਂ ਝੋਟੀ ਦੀ ਵੀਰੇ ਵੀਡੀਓ ਕਵਰ ਕਰੀ ਜਾਂਦੇ ਆ, ਕਿੰਨਵਾਂ ਦਿਨ ਹੋ ਗਿਆ ਅੱਜ ਇਹਨੂੰ ਸੂਈ ਨੂੰ?
ਇਹਨੂੰ ਬਾਈ ਬਾਰਾਂ ਦਿਨ ਹੋ ਗਏ ਸਹੀ ਸੂਈ ਨੂੰ।
ਬਾਰਾਂ ਦਿਨ।
ਹਾਂਜੀ
ਪਿੱਛੇ ਆ ਗਿਆ ਫੀਮੇਲ ਕਾਫ ਕੱਟੀ ਹਨਾ, ਤੇ ਆਪਣੇ ਘਰੇ ਸੂਈ ਆ
ਹਾਂਜੀ। ਨਾ ਆਪਾਂ ਸੂਈ ਵੀ ਲਿਆਂਦੀ ਸੀ ਵੀਰੇ।
ਬਈ, ਇੱਕ ਦੋ ਦਿਨ ਦੀ ਸੂਈ ਵੀ ਹੋਊ ਹਨਾ।
ਹਾਂਜੀ ਹਾਂ, ਤਿੰਨ ਕੁ ਦਿਨ ਹੋਏ ਸੀ ਜਿੱਦਾਂ ਆਪਾਂ ਲਿਆਂਦੀ ਸੀ।
ਤੇ ਮੈਲਾ ਮੂਲਾ ਮਾਰ ਗਈ ਮਾਰਨਾ?
ਮੇਲਾ ਬਸ ਚੱਲ ਪਈ ਸੀ ਇੱਕ ਦਿਨ, ਇੱਕ ਦਿਨ ਹੀ ਆ ਚੱਲੀ ਇਹ ਮੇਲੇ ਤੇ।
ਠੀਕ ਹੈ, ਮੰਨ ਲਾ ਚੱਲ ਗਈ।
ਹਾਂਜੀ ਹਾਂ। ਹਾਂ ਚੱਲ ਗਈ ਲੱਗਦਾ। ਹਾਂ
ਠੀਕ ਹੈ, ਤੇ ਮੰਨ ਲਾ ਹੁਣ ਦੁੱਧ ਦੇ ਪੀਕ ਆ ਫੜੀ ਫਿਰਦੀ ਆ ਹਨਾ।
ਨਹੀਂ ਹਜੇ ਤਾਂ ਕਿੱਥੇ ਪੀਕ ਵੀਰੇ, ਜਿੱਦਣ ਚਾਲੀ ਦਿਨ ਹੋ ਗਏ ਸੂਈ ਨੂੰ ਉਦਣੇ ਪੀਕ ਫੜੂ ਪੂਰਾ, ਤੈਨੂੰ ਵੀ ਪਤਾ ਹੈਗਾ।
ਠੀਕ ਹੈ, ਮੰਨ ਕੇ ਚੱਲ ਵੀ ਹਲੇ ਦੋ ਕੁ ਕਿੱਲੋ ਦੁੱਧ ਵਧਣ ਦੀ ਕਪੈਸਿਟੀ ਇਹਦੀ ਹੋਰ ਹੈਗੀ ਆ।
ਦੋ ਕਿੱਲੋ ਤਾਂ ਵੀਰੇ ਮੌਜ ਨਾਲ ਵਧੂ।
ਬਾਕੀ ਮੂਹਰੇ ਮੌਸਮ ਬਦ ਠੰਡਾ ਹੋਣ ਲੱਗ ਗਿਆ ਨਾ ਜਦੋਂ।
ਹਾਂ ਬਾਕੀ ਹੁਣ ਗਰਮੀ ਬਹੁਤ ਪੈਂਦੀ ਹੈ ਵੀਰੇ ਪ੍ਰਿਤਪਾਲ, ਹੁਣ ਹੌਲੀ ਹੌਲੀ ਮੌਸਮ ਚੇਂਜ ਹੋਊਗਾ, ਇਹਨੇ ਦੋ ਕਿੱਲੋ ਦੁੱਧ ਤਾਂ ਬੜੇ ਆਰਾਮ ਨਾਲ ਵਧਣਾ।
ਇਹ ਆਪਣੇ ਕੋਲ ਆਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਇਹਨੂੰ ਵੀਰੇ ਬਸ ਹਫ਼ਤਾ ਕੁ ਹੋਇਆ ਹੋਊਗਾ।
ਠੀਕ ਹੈ, ਹਫ਼ਤਾ ਕੁ ਹੋ ਗਿਆ ਸੂਈ ਨੂੰ। ਪਿੱਛੇ ਆ ਗਈ ਕੱਟੀ।
ਹਾਂਜੀ ਹਾਂਜੀ।
ਤੇ ਇਹ
ਤੂੰ ਇਹ ਵੀਰੇ ਪਹਿਲੇ ਸੂਏ ਬੰਦਿਆਂ ਨੇ ਹਰਿਆਣੇ ਚੋਂ ਝੋਟੀ ਲਿਆਂਦੀ ਸੀ, ਪਹਿਲੇ ਸੂਏ ਦਾ ਚੌਦਾਂ ਲੀਟਰ ਦੁੱਧ ਕੱਢਿਆ ਬਾਈ।
ਠੀਕ ਹੈ, ਪਹਿਲੇ ਸੂਏ ਨੇ ਚੌਦਾਂ ਲੀਟਰ ਦੁੱਧ ਕੱਢਿਆ ਹਰਿਆਣੇ ਚੋਂ, ਮੰਨ ਕੇ ਚੱਲ ਵੀ ਚੌਦਾਂ ਮਿਣ ਕੇ ਲਿਆਏ ਸੀ ਫਿਰ ਉੱਥੋਂ।
ਹਾਂਜੀ ਹਾਂਜੀ ਹਾਂ। ਇਹਦੀ ਗਾੜੀ ਆ ਤੇ ਗਾੜੀ ਦਾ ਦੁੱਧ ਦਿਖਾਉਣਾ ਵੀਰੇ, ਮੈਂ ਤੁਹਾਨੂੰ ਦਿਖਾ ਦਿੰਦਾ। ਇੱਕ ਮਿੰਟ ਮੈਨੂੰ ਚੋ ਲੈਣ ਦਿਓ ਗਾੜੀ।
ਧਾਰ ਧੂਰ ਇੱਕ ਨੰਬਰ ਆ, ਕੋਈ ਸਰਲਾ ਨਹੀਂ ਪੂਰੀ ਦਾ। ਗਾੜੀਆਂ ਦੇਖ ਲਓ, ਦੋ ਤੋਂ ਸਵਾ ਦੋ ਤੱਕ।
ਢਾਈ ਕਿਲੋ ਸਵਾ ਦੋ ਕਿਲੋ ਦੀ ਗਾੜੀ ਹੈਗੀ ਆ ਹਨਾ।
ਹਾਂਜੀ,
ਠੀਕ ਹੈ, ਤੇ ਦਿਨ ਹੋ ਗਏ ਬਾਰਾਂ ਤੇਰਾਂ ਸੂਈ ਪੰਦਰਾਂ ਹਨਾ।
ਬਾਰਾਂ ਤੇਰਾਂ ਦਿਨ ਹੋ ਗਏ ਵੀਰੇ ਸਹੀ ਸੂਈ ਨੂੰ।
ਤੇ ਕਿੰਨਾ ਕੁ ਅੰਦਾਜ਼ਾ ਹੈ ਚੱਕੀ ਫਿਰਦੀ ਆ ਹੁਣ ਇਹ ਦੁੱਧ?
ਇਹਦੇ ਵੀਰੇ ਚੌਦਾਂ ਤੋਂ ਬਾਹਰ ਬਾਹਰ ਹੋਊਗਾ, ਪੰਦਰਾਂ ਦੇ ਨੇੜੇ ਲਵੇ ਤਵੇ ਹੋਊ।
ਠੀਕ ਹੈ, ਅੱਜ ਆਪਾਂ ਸ਼ਾਮ ਦੇ ਟਾਈਮ ਚਵਾਈ ਕਰੀ ਜਾਂਦੇ ਇਹਦੀ ਸਤਾਰਾਂ ਖਣੀ ਸਤਾਰਾਂ ਤਰੀਕ ਨਾ ਅੱਜ ਸਤਾਰਾਂ, ਤੇ ਸਵੇਰੇ ਕਿੰਨੇ ਵਜੇ ਚੋਈ ਸੀ ਇਹ?
ਅੱਜ ਸਤਾਰਾਂ। ਹਾਂਜੀ, ਸਵੇਰੇ ਵੀਰੇ ਆਪਾਂ ਸਾਢੇ ਪੰਜ ਛੇ ਵਜੇ ਚੋਣੇ ਆ।
ਹੁਣ ਸਾਢੇ ਪੰਜ ਹੋਏ ਪਏ ਜਮਾਂ।
ਹਾਂਜੀ, ਬਸ ਟਾਈਮ ਟੂ ਟਾਈਮ ਹੀ।
ਬਾ ਮਿੰਟ ਇੱਧਰ ਤੋਂ ਜਿਹੜਾ ਵੀਡੀਓ ਸਟਾਰਟ ਕਰਨ ਲੱਗੇ ਸੀ ਪੰਜ ਵੱਜ ਕੇ ਅਠਾਈ ਮਿੰਟ ਤੇ ਸ਼ੁਰੂ ਕਰੀ ਆਪਾਂ, ਮੰਨ ਲਓ ਸਾਢੇ ਪੰਜ ਹੋ ਗਏ ਜਮਾਂ।
ਹਾਂਜੀ ਹਾਂਜੀ।
ਤੇ ਧਾਰ ਦਾ ਵੱਟਾ ਫਿਰ ਇੱਕ ਦਾ ਵੀ ਹੈ ਨਹੀਂ ਜਮੀ ਹਨਾ।
ਨਾ ਵੀਰੇ, ਕੋਈ ਧਾਰ ਕੰਨੂ ਦਾ ਇੱਕ ਨੰਬਰ ਆ, ਚਾਹੇ ਜਵਾਕ ਚ ਵੀ ਚੱਲੇ, ਕੋਈ ਸਰਲਾ ਨਹੀਂ, ਭੂਰ ਨਹੀਂ, ਕੋਈ ਐ ਨਹੀਂ ਵੀ ਕਲਡੀ ਆ, ਪੂਰੀ ਪੋਲੀ ਧਾਰ ਆ ਭੂਰ ਕਰਕੇ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਚੰਗੀ ਸਾਫ ਸੁਥਰੀ ਚਵਾਈ ਦੀ ਆ, ਤੇ ਬਾਕੀ ਰਾਜੀ ਪਲੀ ਵੀ ਸਿੰਗਾ ਸੁੰਗਾ ਦੀ ਝੋਟੀ ਅਸਲ ਕਿਆ ਬਾਤ ਆ ਹਨਾ ਜਿਹਨੂੰ।
ਹਾਂ ਵੀਰੇ, ਪੂਰਾ ਫੁੱਲ ਕੱਦ ਕਾਠ ਆ, ਕਿਸੇ ਪਾਸੋਂ ਵੀ ਝੋਟੀ ਹੱਥ ਧਰਾ ਨਹੀਂ ਹੈਗੀ ਅੱਜ ਦੀ ਘੜੀ।
ਠੀਕ ਹੈ, ਬਾਕੀ ਕੱਟੀ ਆ ਗਈ ਪਿੱਛੇ ਹਨਾ।
ਹਾਂ, ਪਿੱਛੇ ਕੱਟੀ ਆ ਬਈ।
ਝੋਟੀ ਦੀ ਟੇਲ ਫਿਰ ਜੈਡ ਬਲੈਕ ਹੀ ਆ ਸਾਰੀ ਹਨਾ।
ਹਾਂ, ਜੈਡ ਬਲੈਕ ਵੀਰੇ।
ਇਹਨੂੰ ਕਹਿੰਦੇ ਪਿਓਰ ਮੋਹਰਾ।
ਹਾਂਜੀ, ਬਾਕੀ ਵੀਰੇ ਪਿਰਤਪਾਲ ਤੂੰ ਆਪਣੀ ਕਿੰਨੀਆਂ ਵੀਡੀਓ ਬਣਾ ਦੀਆਂ, ਆਪਾਂ ਮਾੜਾ ਪਸ਼ੂ ਨਾ ਘਰੇ ਰੱਖੀਏ, ਨਾ ਆਪਾਂ ਮਾੜਾ ਲਿਆਈਏ, ਚਾਹੇ ਮਹੀਨੇ 'ਚ ਦੋ ਮਿਲ ਜਾਣ, ਆਪਾਂ ਨੂੰ ਕੋਈ ਬਾਹਲਾ ਨਹੀਂ ਹੈਗਾ, ਆਪਾਂ ਨੂੰ ਸ਼ੌਂਕ ਹੀ ਆ।
ਬਸ ਹੋ ਗਈ ਇੱਕ ਤਰ੍ਹਾਂ। ਸੋ ਟੌਪ ਕਲਾਸ ਹੀ ਹੁੰਦੇ ਆ, ਬਹੁਤ ਵੀਰ ਦੇ ਵੀਡੀਓ ਕਵਰ ਕਰੀ ਆਪਾਂ। ਮੈਂ ਕਹਿੰਦਾ ਛੇਵੀਂ ਸੱਤਵੀਂ ਮੱਝ ਹੋ ਜਿਹੜੀ ਚਵਾਈ ਕਰਨ ਲੱਗਿਆ ਹਨਾ।
ਹਾਂ ਵੀਰੇ, ਹਾਂ, ਸੱਤਵੀਂ ਅੱਠਵੀਂ ਮੱਝ ਹੋਊ, ਆਪਾਂ ਦੁੱਧ ਚੋਕੀ ਤੋਂ ਫੇਰ ਦਿੰਨੇ ਆ। ਇੱਕ ਤਾਂ ਮੂੰਹ ਚੋਂ ਕਹਿ ਦੇਣਾ ਪੰਦਰਾਂ ਕਿੱਲੋ, ਇੱਕ ਚਵਾ ਕੇ ਦੇਣਾ, ਉਹ 'ਚ ਬਾਈ ਬਹੁਤ ਫਰਕ ਹੁੰਦਾ, ਤੈਨੂੰ ਵੀ ਪਤਾ।
ਠੀਕ ਹੈ, ਜਾਇਜ਼ ਗੱਲ ਆ।
ਹਾਂ, ਬਾਕੀ ਹੁਣ ਆਏ ਆ, ਤੈਨੂੰ ਵੀ ਪਤਾ ਗਰਮੀ ਕਿੰਨੀ ਪੈਂਦੀ ਆ, ਗਰਮੀ 'ਚ ਇਹੀ ਮਈਆਂ ਸਿਆਲਾਂ 'ਚ ਸੂਈਆਂ ਹੁਣ ਅਠਾਰਾਂ ਅਠਾਰਾਂ ਪਲੱਸ ਚੱਲਣਗੀਆਂ ਬਾਈ।
ਸੋ ਗਰਮੀ ਜਿਹਨੂੰ ਕਹਿੰਦੇ ਭਾਦੋ ਚ ਕਾਂ ਅੱਖ ਨਿਕਲਦੀ ਆ, ਭਾਦੋਂ ਧੁੱਪਾਂ ਨੇ ਕਹਿੰਦਾ ਜੱਟ ਸਾਧ ਕਰਦੇ ਸੀਗੇ, ਉਹ ਗੱਲ ਆ। ਉਹ ਟਾਈਮ ਦੇ ਵਿੱਚ ਆਪਾਂ ਚਵਾਉਂਦੇ ਪਏ ਆਂਗੇ, ਤੇ ਰਹਿ ਗਏ ਮੰਨ ਕੇ ਚਲੋ ਵੀ ਗਰਮੀ ਦੇ ਦਿਨ ਵੀਹ ਪੱਚੀ ਸਾਰੇ, ਤੇ ਜਦੋਂ ਵੀਹ ਪੱਚੀ ਦਿਨਾਂ ਨੂੰ ਜੋਸ਼ ਤੇ ਆ ਗਈ ਮੱਝ ਨਾਲੇ ਉਹਨੂੰ ਲੈਵਲ ਤੇ ਆ ਜਾਊ ਆਪਦੇ
ਬਾਕੀ ਵੀਰੇ ਪਿਰਤਪਾਲ ਹੋਰ ਆ, ਆਪਣੇ ਤੂੰ ਥਾਂ ਵੀ ਕਵਰ ਕਰਕੇ ਦਿਖਾ ਦੇ, ਆਪਣੇ ਬਸ ਮੱਝਾਂ ਇੱਥੋਂ ਤੇ ਬਾਹਰ ਖੋਲਣਗੀਆਂ, ਹੋਰ ਕਿਸੇ ਪਾਸੇ ਨਹੀਂ ਜਾਂਦੀਆਂ, ਤੇ ਹਰਾ ਸਾਡੇ ਜਮਾਂ ਹੀ ਹੈ ਨਹੀਂਗਾ।
ਪੱਕਾ ਥਾਂ ਹਨਾ, ਸੰਨੀ ਤੇ ਚਾਰ ਹੀ ਚੱਲਦਾ।
ਹਾਂ, ਸੰਨੀ ਤੇ ਚਾਰ ਹੀ ਚੱਲਦਾ, ਆਪਣੇ ਹਰਾ ਨਹੀਂ ਹੈਗਾ ਬਾਈ।
ਠੀਕ ਹੈ,
ਹਾਂ, ਜਾਣੀ ਦੀ ਜੇ ਵਧੀਆ ਵਾਤਾਵਰਨ 'ਚ ਕੱਚੇ ਕੁੱਚੇ 'ਚ ਜਾ ਵੜਨਾ, ਹਰੇ ਹੁਰੇ ਪੈਣ ਇਹਨਾਂ ਨੂੰ, ਤੇ ਦੋ ਦੋ ਲੀਟਰ ਦਾ ਟੌਰ ਨਾਲ ਹੀ ਵੱਜ ਜਾਣਗੀਆਂ ਬਾਈ।
ਜਾਇਜ਼ ਗੱਲ।
ਬਾਕੀ ਹੁਣ ਚਾਲੀ ਦਿਨਾਂ ਤੇ ਜਾ ਕੇ ਪੀਕ ਫੜਨਾ, ਹਜੇ ਸੂਈ ਨੂੰ ਝੋਟੀ ਨੂੰ ਬਾਰ੍ਹਵਾਂ ਤੇਰ੍ਹਵਾਂ ਦੇਣੀ ਆ ਬਾਈ।
ਠੀਕ ਹੈ, ਤੇ ਦੁੱਧ ਆਪਾਂ ਦੋ ਟਾਈਮ ਮਿਣ ਕੇ ਦੇਵਾਂਗੇ।
ਹਾਂਜੀ। ਹਾਂ ਹਾਂ, ਦੋ ਟਾਈਮ ਵੀਰੇ ਤਸੱਲੀ ਕਰਕੇ, ਦੋ ਟਾਈਮ ਚ ਹੋਵੇ ਆਪਣੇ ਕੋਲੋਂ, ਤਿੰਨ ਟਾਈਮ ਚ ਹੋਵੇ ਵੀਰੇ।
ਠੀਕ ਹੈ, ਅਗਲੇ ਪੇਮੈਂਟ ਲਾਉਣੀ ਹੈ, ਚੰਗੀ ਲੱਗਦੀ ਆ ਉਹਨਾਂ ਜਿੰਨਾ ਦੁੱਧ ਕਹਿੰਦਾ ਲੈ ਜੇ, ਜੇ ਇੱਕ ਦੁੱਧ ਘਟਦਾ ਆਪਦੀ ਗੱਡੀ ਚੱਕੋ, ਜਿੱਧਰੋਂ ਆਏ ਉੱਧਰੋਂ ਜਾਓ, ਗੱਲਾਂ ਹੀ ਸਿੱਧੀਆਂ ਹਨਾ।
ਹਾਂਜੀ ਹਾਂ। ਹਾਂ ਵੀਰੇ, ਹਾਂ ਹਾਂ ਹਾਂਜੀ ਹਾਂ। ਵੀਰੇ ਆਪਾਂ ਕਿੰਨੀਆਂ ਵੇਚਤੀਆਂ, ਆਪਾਂ ਨੂੰ ਕਦੇ ਵੀ ਕਿਸੇ ਵੀ ਪਸ਼ੂ ਦਾ ਅੱਜ ਤੱਕ ਲਾਂਭਾ ਨਹੀਂ ਆਇਆ ਵੀਰੇ ਮੁੜ ਕੇ।
ਨਹੀਂ ਲਾਂਭਾ ਆਇਆ।
ਹਾਂਜੀ, ਕਿਉਂ ਆਪਾਂ ਕਾਣਮੀਨ ਵਾਲਾ ਨਾ ਤਾਂ ਪਸ਼ੂ ਲਈਏ ਬਾਈ, ਨਾ ਵੇਚੀਏ। ਆਪਾਂ ਜਿਹੜੀ ਗੱਲ ਹੋਊਗੀ ਵੀਡੀਓ 'ਚ, ਜੇ ਉੱਨੀ ਵੀਹ ਹੋਊ ਵੀ ਆਪਣੀ ਤਾਂ ਆਪਾਂ ਲੈਂਦੇ ਨਹੀਂ ਪਸ਼ੂ ਉੱਨੀ ਵੀਹ ਵਾਲਾ, ਤੇ ਉੱਨੀ ਵੀਹ ਹੋਊ ਵੀ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ ਭਰਾ।
ਠੀਕ ਹੈ। ਸੋ ਚੋਣ ਵੀ ਸਾਰਾ ਫਿਰ ਚਾਰ ਮਿੰਟ ਦਾ ਪੰਜ ਮਿੰਟ ਦਾ ਚੋਣੀ ਹੈ ਹਨਾ।
ਹਾਂ ਹਾਂ ਵੀਰੇ, ਬਹੁਤ ਵਧੀਆ ਧਾਰ ਧੂਰ, ਕੋਈ ਸਰਲਾ ਨਹੀਂ, ਭੂਰ ਨਹੀਂ, ਕਿਸੇ ਵੀ ਥਾਂ 'ਚੋਂ ਕੋਈ ਕੁਛ ਨਹੀਂ।
ਉਹ ਬੱਕਰੀ ਮੂੰਹ ਭਾਈ ਨੇ ਬਾਲਟੀ ਪਰੇ ਕਰ ਦੇ, ਉਹ ਰਾਜੂ ਬੱਕਰੀ ਪਰੇ ਕਰ ਦੇ।
ਤੇ ਲੇਵਾ ਜਮਾ ਫਿਰ ਨਿੰਬੂ ਨੂੰ ਝਾੜਦੀ ਤੁਰੀ ਜਾਂਦੀ ਹੈ ਹਨਾ।
ਲੇਵਾ ਦਾ ਵੀਰੇ ਹੁਣ ਕੁਆਲਿਟੀ ਵਾਲਾ ਪਸ਼ੂ ਤਾਂ ਤੈਨੂੰ ਪਤਾ ਹੀ ਆ, ਕੁਆਲਿਟੀ ਵੀ ਦੁੱਧ ਕੱਢੂ ਨਹੀਂ ਆਮ, ਮੈਂ ਤੈਨੂੰ ਪਤਾ ਦਸ ਗਿਆਰਾਂ ਤੇ ਮਰ ਜਾਂਦੀ ਆ ਦੁੱਧ।
ਹੂੰ
ਹੁਣ ਇਹਨੇ ਜਿੱਦਣ ਨੂੰ ਸਤਾਰਾਂ ਲੀਟਰ ਦੀ ਆਪਾਂ ਯਾਰ ਇਹਦੀ ਗਾਰੰਟੀ ਦੇਵਾਂਗੇ, ਸਤਾਰਾਂ ਲੀਟਰ ਦੁੱਧ ਝੋਟੀ ਨੇ ਦੇਣਾ ਹੀ ਦੇਣਾ।
ਮਤਲਬ ਸਾਂਭਣ ਵਾਲਾ ਚਾਹੀਦਾ, ਸੋਲਾਂ ਕਿਲੋ ਤੋਂ ਬਾਹਰ ਜਾਊਗੀ।
ਹਾਂ ਜੀ ਹਾਂ, ਹਾਂ ਜੀ ਹਾਂ। ਹੁਣ ਐਂ ਆ ਵੀਰੇ, ਪਸ਼ੂ ਨੂੰ ਸੈੱਟ ਹੋਣ ਨੂੰ ਵੀ ਟਾਈਮ ਲੱਗਦਾ, ਤੈਨੂੰ ਪਤਾ, ਇੱਕ ਕਿੱਲੇ ਤੇ ਖੜ ਗਈ ਜਦੋਂ ਮਹੀਨਾ, ਇਹੀ ਫਰਕ ਪੈ ਜਾਂਦਾ।
ਹੂੰ
ਲੈ ਵੀਰੇ ਥਣ ਖਾਲੀ ਦਿਖਾ
ਸੋ ਲੇਵਾ ਜਮਾ ਝਾੜਤਾ ਤੇ ਲੀਟਰ ਮੇਰਾ ਮਾਰੀ ਆ ਜਾ ਆਪਾਂ
ਲੀਟਰ ਮਾਰ ਦਿਖਾ। ਆ ਪਿਆ ਇੱਥੇ,
ਇੱਕੀ ਲੀਟਰ ਜੀ ਉਹ ਪਿਆ ਡੱਬੇ। ਫਿਰ ਝੱਗ ਮਾਰ ਕੇ ਜਮਾ ਆਪਾਂ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ। ਸੋ ਦੂਧ ਕਾ ਦੂਧ, ਪਾਣੀ ਕਾ ਪਾਣੀ।
ਲਿਆ ਬਈ ਲਿਆ
ਲੈ ਕਰ ਮਿੰਟ ਮਾਰੋ ਲੈ, ਆਈ ਫੜਾ ਦੇ ਕੋਈ ਨਾ, ਵੀਡੀਓ ਰੋਕਣੀ ਨਹੀਂ ਆਪਾਂ।
ਚਾਹ ਪੀ ਲੈ।
ਭੱਜ ਕੇ ਆ ਜਾ ਹਿੰਮਤ ਨਾਲ,
ਉਹ ਲਵਾ ਦਾ ਪਾਣੀ ਆ ਮਾਰ ਲਿਆ ਬਸ, ਵੀਡੀਓ ਨਾ ਕੱਟੀ ਜਾਵੇ, ਸਾਰਾ ਕੁਝ ਹੋ ਜੂ।
ਆ ਜਾ ਭੱਜ ਕੇ ਆ ਜਾ। ਸੋ ਲੀਟਰ ਲਾ ਕੇ ਆਪਾਂ ਮਿਣ ਕੇ ਦਿਖਾਉਂਦੇ ਆ। ਤੇ ਝੱਗ ਆਪਾਂ ਦਿੱਤੀ ਮਾਰਨ ਵਾਲੇ, ਇਹਦੀ ਬਹਿ ਗਈ ਝੱਗ ਹੁਣ ਜਮਾ। ਮੰਨ ਕੇ ਚਲੋ ਅੱਧਾ ਮਿੰਟ ਆਪਾਂ ਨੂੰ ਮਿਲਣੇ ਲੱਗ ਜਾਣਾ ਜਮਾ।
ਹਾਂ ਹਾਂ, ਆਪਾਂ ਤਸੱਲੀ ਨਾਲ ਲਵਾਂਗੇ ਯਾਰ ਬਾਈ, ਆਪਾਂ ਕੋਈ ਪਹਿਲਾਂ ਵੀ ਪਸ਼ੂ ਵੇਚੇ ਆ ਤੇਰੇ ਸਾਹਮਣੇ।
ਬਾਲਟੀ ਨਾਲ ਲਾਣੀ ਕੁੰਡਾ ਮੁੜ। ਇੱਕ, ਦੋ, ਤਿੰਨ, ਚਾਰ, ਪੰਜ,
ਬੋਲੇ ਪਾਈ ਚੱਕ
ਛੇ, ਸੱਤ, ਸਾਢੇ ਸੱਤ,
ਬਸ ਵੀਰੇ ਤੂੰ ਸੱਤ ਮੰਨ ਲਾ, ਕੋਈ ਗੱਲ ਨਹੀਂ।
ਚੌਦਾਂ ਲੀਟਰ ਮੰਨ ਕੇ ਸੌਦਾ ਕਰ ਲੈਣਾ ਮੈਂ।
ਹਾਂ, ਚੌਦਾਂ ਲੀਟਰ ਮੰਨ ਰੇਟ ਵੀਰੇ ਇਹਦਾ ਆਪਾਂ ਜਾਇਜ਼ ਕਰਾਂਗੇ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ, ਮਾਨਦਾਨ ਮੌਕੇ ਤੇ ਕਰਾਂਗੇ।
ਰੇਟ ਇਹਦਾ ਕੀ ਰਹਿਣਾ ਹੈਗਾ? ਮਾਨਦਾਨ ਵਿੱਚ ਹੋ ਜਾਊਗਾ। ਸੋ ਮਾਨਦਾਨ ਹੋ ਜੂ ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚੋਂ ਮੈਂ ਮਾਨਦਾਨ ਹੋ ਜੂ, ਚੌਦਾਂ ਲੀਟਰ ਭਰ ਕੇ ਦਿੱਤੇ ਜਾਣਗੇ।
ਕੱਟੀ ਲੱਗਿਆ, ਕੱਟੀ ਨੂੰ ਪਾਸੇ। ਹਜੇ ਬਾਈ ਸੂਈ ਨੂੰ ਦਸ ਬਾਰਾਂ ਦਿਨ ਹੀ ਹੋਇਆ, ਇਹ ਨੋਟ ਕਰਾ ਦੀ। ਜਦੋਂ ਜਾਣੀ ਦੀ ਸੂਈ ਨੂੰ ਇਹਨੂੰ ਵੀਹ ਪੱਚੀ ਦਿਨ ਹੋ ਗਏ ਬਾਈ, ਸਤਾਰਾਂ ਲੀਟਰ ਦੁੱਧ ਪਈ ਸੀ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਜਿਹੜੀ ਆਪਾਂ ਗਾਂ ਦੇਖੀ ਜਾਂਦੇ ਜੀ, ਇਹ ਕਿਹੜਾ ਸੂਆ ਸੂਈ ਹੈ?
ਵੀਰੇ, ਰੀਨਲ ਦੂਜੇ ਸੂਏ ਸੂਈ ਆ, ਮੂੰਹੋਂ ਚਾਰ ਦੰਦ ਆ।
ਮੂੰਹੋਂ ਚਾਰ ਦੰਦ, ਦੂਜਾ ਸੂਆ, ਪਿੱਛੇ ਆ ਗਈ ਬੱਚੀ ਨਾੜੂਆਂ ਨਾਲ ਹਨਾ।
ਹਾਂਜੀ, ਅਰਮਾਡਾ ਦੇ ਸੈਕਸਰ ਸੀਮਨ ਦੀ ਬੱਚੀ ਹੈ ਇਹ ਬਾਈ, ਰਾਤ ਹੀ ਸੂਈ।
ਕਿੰਨਵਾਂ ਦਿਨ ਅੱਜ ਸੂਈ ਨੂੰ? ਰਾਤ ਸੂਈ ਹੈ, ਦੂਜਾ ਦਿਨ ਹੋ ਗਿਆ ਸੂਈ ਨੂੰ।
ਜੇਰ ਜੂਰ ਦੀ ਆਪਣੇ ਕੋਲ ਪ੍ਰੋਪਰ ਵੀਡੀਓ ਪਈ ਆ, ਸਾਰਾ ਕੁਝ ਡਨ।
ਕਿੰਨਾ ਕੁ ਦੁੱਧ ਸਟਾਰਟਿੰਗ ਹੋਈ ਹੈ?
ਇਹ ਯਾਰ ਨਾ ਵਾਲਾ ਬੋਲਾ ਹੋਊ ਬਾਈ ਇਸ ਲਈ ਸਤਾਰਾਂ ਅਠਾਰਾਂ ਲੀਟਰ ਜਾਣੀ ਦੀ ਆਪਣਾ ਯਾਰ।
ਨੌ ਲੀਟਰ ਟਾਈਮ ਦਾ ਲਗਭਗ।
ਇਹ ਪਹਿਲੇ ਸੂਏ ਦੋ ਖੀਰੀ ਸੀਗੀ, ਦੋ ਦੋ ਦੇ ਨਾਲ ਚੱਲਦੀ ਸੀਗੀ, ਉਦੋਂ ਆਪਾਂ ਦਾ ਤੀਹ ਪਲੱਸ ਦੁੱਧ ਚੋਇਆ।
ਠੀਕ ਹੈ।
ਕਹਿਣ ਦਾ ਆਪਾਂ
ਇਹ ਪਿਰਤਪਾਲ ਆਪਾਂ ਇੱਕ ਵੀਡੀਓ 'ਚ ਦੱਸਾਂਗੇ ਜ਼ਰੂਰ, ਕਿਉਂ ਆਇਆ ਕਈ ਵਾਰ ਦੂਰੋਂ ਆ ਜਾਂਦਾ ਕੋਈ। ਇਹ ਤੋਂ ਨਾ ਇੱਕ ਥਣ ਚੋਂ ਦੁੱਧ ਟੱਪਦਾ ਕਿਤੇ ਨਾ ਕਿਤੇ ਆ ਬਹਿਣੀ ਵਾਲੇ ਚੋਂ ਵੀਰੇ।
ਠੀਕ ਹੈ, ਧੌਂਕਾ ਛੱਡਦੀ ਆ।
ਹਾਂਜੀ ਹਾਂ ਹਾਂਜੀ
ਠੀਕ ਹੈ, ਤੇ ਦੁੱਧ ਮੰਨ ਕੇ ਚੱਲੀਏ ਵੀ ਤੀਹ ਤੋਂ ਪਾਰ ਮੰਨ ਕੇ ਲੈ ਲਏ ਐਤਕੀ।
ਹਾਂ ਹਾਂ ਵੀਰੇ, ਮੇਰੇ ਹਿਸਾਬ ਨਾਲ ਤਾਂ ਕਿਉਂ ਜੇ ਠੰਡ ਆ ਗਈ ਮੂਹਰੇ ਮਹੀਨੇ ਨੂੰ, ਐ ਨਹੀਂ ਪਤਾ ਪੈਂਤੀ ਨੂੰ ਕੱਢ ਦੇ ਕੋਈ ਦੁੱਧ।
ਠੀਕ ਹੈ, ਧੋਰੀ ਬਾਹਰ ਨੂੰ। ਬੱਚੀ ਦੇਖੋ ਨਾੜੂਆ ਨਾਲ, ਰਾਤ ਦੀ ਸੂਈ ਵੀ ਆ। ਲਿਆ ਬਾਹਰ ਨੂੰ।
ਬੱਚੀ ਆ ਫਿਰ
ਸੋ ਬ్రో ਫੇਸ ਕੁਆਲਿਟੀ ਵਗੈਰਾ ਦੇਖੋ। ਦੰਦੋਂ ਕਿਵੇਂ ਆ ਇਹ?
ਚਾਰ ਦੰਦ ਆ ਜੀ।
ਚਾਰ ਦੰਦ ਤੇ ਫਿਟਿੰਗ ਵਾਲਾ ਲੇਵਾ। ਲੇਵਾ ਸ਼ਾਮ ਦਾ ਟਾਈਮ ਆ, ਜਿਵੇਂ ਬਾਜ਼ਾਰ ਲਾਈ ਫਿਰਦੀ ਆ ਵੀ ਜਿਵੇਂ ਮੰਡੀ 'ਚ ਪਾਈ ਹੁੰਦੀ ਆ ਜਿਵੇਂ, ਹਨਾ।
ਹਾਂ ਹਾਂ ਵੀਰੇ, ਪੂਰੇ ਦੁੱਧ ਵਾਲੀ ਵਹਿੜ ਆ ਵਧੀਆ, ਬਰੂਟ ਵਾਲੇ ਸੀਮਨ ਦੀ ਇਹ ਆਪ ਬਾਈ ਖੁਦ।
ਸੋ ਅਸਲ ਦੁੱਧ ਵਾਲਾ ਪੀਸ, ਡਾਇਮੰਡ ਪੀਸ ਬਰੂਟ ਦੇ ਸੀਮਨ ਦੀ ਆ। ਲੇਵਾ ਦੇਖੋ ਫਾੜੀ ਵਾਲਾ ਜਮਾ, ਲੇਵਾ ਹੀ ਦੱਸਦਾ ਵੀ ਕੁਛ ਨਾ ਕੁਛ ਕਰੂਗਾ ਜਮਾ ਇਹ। ਸੋ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਬਹੁਤ ਜ਼ਿਆਦਾ ਹੈਗੀ ਤੇ ਪੈਂਤੀ ਲੀਟਰ ਦੁੱਧ ਤੇ ਜਾਊਗੀ, ਹਕੀਕਤ ਦੇਣ ਵਾਲਾ ਦੁੱਧ ਜਮਾ। ਤੇ ਰੇਟ ਵੀਰੇ ਆਪਾਂ ਇਹਦਾ ਕੀ ਰੱਖਿਆ ਹੈਗਾ?
ਮੁੱਲ ਇਹਦਾ ਵੀਰੇ ਬਿਰਤਪਾਲ ਆਪਾਂ ਇੱਕ ਲੱਖ ਤੇ ਤੀਹ ਹਜ਼ਾਰ ਕਰਦੇ ਮਾਨਦਾਨ ਕਰਾਂਗੇ।
ਮਾਨਦਾਨ ਹੋ ਜਾਊਗਾ।
ਆਪਣੇ ਮੁੱਲ ਜਾਇਜ਼ ਹੋਣਗੇ ਵੀਰੇ, ਚੀਜ਼ ਦੇ ਹਿਸਾਬ ਨਾਲ, ਕੋਈ ਆਪਾਂ ਫਾਲਤੂ ਮੁੱਲ ਨਹੀਂ ਕਰਨਾ।
ਮਗਰ ਬੱਚੀ ਹੈ, ਚਵਾਈ ਚੁਈ ਧਾਣਾ ਤੁਰ ਦੇ ਓਕੇ ਆ।
ਇੱਕ ਵਾਰ ਤੈਨੂੰ ਵੀਡੀਓ 'ਚ ਹੋਰ ਦੱਸ ਦਿੰਦਾ, ਜੇ ਕਿਸੇ ਬੰਦੇ ਨੇ ਕੱਲੀ ਬੈਠ ਲਿਜਾਣੀ ਆ ਵੀਹ ਹਜ਼ਾਰ ਦੀ, ਆਪਾਂ ਅੱਜ ਵੱਛੀ ਰੱਖਾਂਗੇ।
ਬੱਚੀ ਵੀਹ ਹਜ਼ਾਰ, ਇੱਕ ਦਸ ਦੀ ਰਹਿ ਜੂ ਬੈਠ ਗੱਲ, ਜਾਇਜ਼ ਗੱਲ ਆ।
ਹਾਂ ਵੀਹ ਹਜ਼ਾਰ ਆਫਰ ਆਫਰ ਵੀਹ ਹਜ਼ਾਰ ਦੀ ਆਪਾਂ ਨੂੰ ਆਪਾਂ ਨੂੰ ਸੌਦੇ 'ਚੋਂ ਬੰਦਾ ਛੱਡ ਜੇ, ਵੀਹ ਹਜ਼ਾਰ ਦੀ ਵੱਛੀ ਮਿਲ।
ਠੀਕ ਆ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਆ ਗਿਆ। ਵੀਡੀਓ ਦੇਖਣ ਲਈ ਸਭ ਦਾ।